ਬੜੀ ਤੇਜ਼ੀ ਦੇ ਨਾਲ ਉਹਨਾਂ ਲੋਕਾਂ ਦੀਆਂ ਬਿਲਡਿੰਗਾਂ ਤੋੜ ਰਿਹਾ ਹੈ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਆਪਣੀ ਬਿਲਡਿੰਗਾਂ ਦੀ ਉਸਾਰੀ ਕੀਤੀ ਹੋਈ ਹੈ। ਇਸ ਤਹਿਤ ਸੁਜਾਨਪੁਰ ਦੇ ਇੱਕ ਬਿਲਡਿੰਗ ਡਿਮੋਲਾਈਜ਼ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਦੱਸ ਦਈਏ ਡਿਮੋਲਿਸ਼ ਕਰਨ ਤੋਂ ਬਾਅਦ ਇਹ ਜਾਣਕਾਰੀ ਜਿਹੜੀ ਹੈ ਪਠਾਨਕੋਟ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਦੱਸੀ ਹੈ, ਸਾਂਝੀ ਕੀਤੀ ਹੈ ਕਿ ਸਾਨੂੰ ਸੁਜਾਨਪੁਰ ਨਗਰ ਕੌਂਸਲ ਨੇ ਅਪਰੋਚ ਕੀਤਾ ਸੀ ਕਿ ਇੱਕ ਬਿਲਡਿੰਗ ਜਿਹੜੀ ਹੈ ਨਜਾਇਜ਼ ਤੌਰ ਤੇ ਅਗਾਂਹ ਵਧਾ ਕੇ ਬਣਾਈ ਜਾ ਰਹੀ ਹੈ, ਉਸ ਨੂੰ ਤੋੜਨਾ ਹੈ ਤੇ ਅਸੀਂ ਅੱਜ ਇੱਥੇ ਬਿਲਡਿੰਗ ਤੋੜਨ ਦੇ ਲਈ ਆਏ ਹਾਂ। ਤੇ ਉਹਨਾਂ ਨੇ ਵੀ ਦੱਸਿਆ ਕਿ ਪਰਿਵਾਰ ਤੇ ਨਸ਼ਾ ਤਸਕਰੀ ਨੂੰ ਲੈ ਕੇ 27 ਦੇ ਕਰੀਬ ਮੁਕੱਦਮੇ ਵੀ ਜਿਹੜੇ ਦਰਜ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇੱਦਾਂ ਦੀਆਂ ਕਾਰਵਾਈਆਂ ਡਿਪਟੀ ਕਮਿਸ਼ਨਰ ਨਸ਼ੇ ਦੇ ਵਿਰੁੱਧ ਦੇ ਨਿਰਦੇਸ਼ਾਂ ਅਨੁਸਾਰ ਜਿਹੜਾ ਹੈ ਯੁੱ*ਧ ਨ*ਸ਼ਿ*ਆਂ ਵਿ*ਰੁੱ*ਧ ਜਿਹੜਾ ਹੈ ਚਲਾਇਆ ਗਿਆ ਹੈ, ਇਸ ਦੇ ਤਹਿਤ ਅੱਗੇ ਵੀ ਕੀਤੀਆਂ ਜਾਣਗੀਆਂ।
ਦੇਖੋ, ਜਿਹੜੀ ਮਿਊਨਿਸਪਲ ਕੌਂਸਲ ਸੁਜਾਨਪੁਰ ਆ।
ਭਾਈ, ਮਾਈਕ ਥੱਲੇ ਕਰੋ।
ਮਾਈਕ ਥੱਲੇ ਕਰ ਥੋੜ੍ਹਾ ਜਿਹਾ, ਮਾਈਕ ਥੱਲੇ ਕਰ ਥੋੜ੍ਹਾ। ਹਾਂਜੀ।
ਦੇਖੋ, ਮਿਊਨਿਸਪਲ ਕੌਂਸਲ ਜਿਹੜੀ ਹੈਗੀ ਆ ਸੁਜਾਨਪੁਰ ਦੀ ਆ, ਉਹਨਾਂ ਨੇ ਇੱਕ ਅਣਅਧਿਕਾਰਤ ਬਿਲਡਿੰਗ ਜਿਹੜੀ ਹੈਗੀ ਆ, ਜਿਹੜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਸੀ, ਉਹਨੂੰ ਡੈਮੋਲੀਸ਼ਨ ਵਾਸਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਸੀ। ਉਸ ਦੇ ਚੱਲਦਿਆਂ ਜਦੋਂ ਅਜਿਹੀਆਂ ਅਣਅਧਿਕਾਰਤ ਬਿਲਡਿੰਗਸ ਨੂੰ ਡੈਮੋਲੀਸ਼ਨ ਕਰਨ ਦਾ ਸਮਾਂ ਆਉਂਦਾ ਤੇ ਅਸੀਂ ਆਪਣਾ ਕ੍ਰਿਮੀਨਲ ਰਿਕਾਰਡ ਪੁਲਿਸ ਸਟੇਸ਼ਨ ਦਾ ਚੈੱਕ ਕਰਦੇ ਹਾਂ ਕਿ ਉਹਦੇ ਖਿਲਾਫ ਅਪਰਾਧਿਕ ਮਾਮਲੇ ਕੀ ਦਰਜ ਨੇ। ਸੋ ਉਸ ਸਕਰੂਟਨਿੰਗ ਦੇ ਦੌਰਾਨ ਪਤਾ ਚੱਲਿਆ ਕਿ ਇਹ ਜਿਹੜੀ ਬਿਲਡਿੰਗ ਹੈ, ਇਹ ਇੱਕ ਸਮਗਲਰ ਪਰਿਵਾਰ ਹੈ, ਜਿਨ੍ਹਾਂ ਦੇ ਪੂਰੀ ਫੈਮਿਲੀ ਦੇ ਖਿਲਾਫ 27 ਮੁਕੱਦਮੇ ਨਾਰਕੋਟਿਕਸ ਦੇ ਦਰਜ ਆ ਔਰ ਇਹ ਸੀਨਾ ਜ਼ੋਰੀ ਦੇ ਨਾਲ ਜਿਹੜੀ ਹੈਗੀ ਆ ਆਪਣੀ ਬਿਲਡਿੰਗ ਆ, ਇਹ ਇਹਨਾਂ ਨੇ ਤਿਆਰ ਕੀਤੀ ਆ, ਇੱਥੇ ਬਣਾਈ ਹੋਈ ਹੈ। ਉਹਨੂੰ ਅੱਜ ਮਿਊਨਿਸਪਲ ਕੌਂਸਲ ਸੁਜਾਨਪੁਰ ਦੇ ਅਧਿਕਾਰੀ, ਜਿਹਦੇ 'ਚ ਉਹਨਾਂ ਦੇ ਐਗਜ਼ੈਕਟਿਵ ਆਫੀਸਰ, ਉਹਨਾਂ ਦੀ ਟੀਮ, ਐਗਜ਼ੈਕਟਿਵ ਮੈਜਿਸਟ੍ਰੇਟ ਵੀ ਇੱਥੇ ਹਾਜ਼ਰ ਨੇ। ਤੇ ਇਹ ਸਾਰੀ ਜਿਹੜੀ ਫੈਮਿਲੀ ਹੈਗੀ ਆ, ਇਹਦਾ ਉਹਨਾਂ ਦਾ ਪਿਛੋਕੜ ਜਿਹੜਾ ਹੈਗਾ, ਉਹ ਅਪਰਾਧਿਕ ਤੇ ਨਾਰਕੋਟਿਕਸ ਦੀ ਸਮਗਲਿੰਗ ਕਰਨ ਵਾਲਾ ਨਿਕਲਿਆ। ਸੋ ਇਹਨਾਂ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਲਿਪਤ ਹੈ ਜੀ।
ਸਰ, ਇਨ ਫਿਊਚਰ ਇਹ ਕਾਰਵਾਈਆਂ ਜਾਰੀ ਰਹਿਣਗੀਆਂ?
ਦੇਖੋ, ਜਿਵੇਂ ਜਿਵੇਂ ਸਾਨੂੰ ਕੋਈ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਆਫਿਸ ਵੱਲੋਂ ਡੈਮੋਲੀਸ਼ਨ ਜਿਹੜੀ ਹੈਗੀ ਆ ਗੈਰ ਕਾਨੂੰਨੀ ਇਮਾਰਤਾਂ ਸੰਬੰਧੀ ਆਵੇਗੀ, ਉਦੋਂ ਉਦੋਂ ਕਾਰਵਾਈਆਂ ਅੱਗੇ ਅਸੀਂ ਨੈਚੁਰਲੀ ਕੁਦਰਤੀ ਤੌਰ ਤੇ ਆ, ਅਸੀਂ ਉਹਨਾਂ ਨੂੰ ਜਿਹੜੀਆਂ ਬਿਲਡਿੰਗਸ ਵਾਸਤੇ ਆ, ਡੈਮੋਲੀਸ਼ਨ ਕਰਨ ਵਾਸਤੇ ਉਹ ਸਰਕਾਰੀ ਇਮਦਾਦ, ਪੁਲਿਸ ਦੀ ਮਦਦ ਦੀ ਇਮਦਾਦ ਦੇਣੀ ਆ, ਉਹ ਤਾਂ ਦਿੰਦੇ ਰਵਾਂਗੇ।
ਠੀਕ ਹੈ।
ਪੰਜਾਬ ਸਰਕਾਰ ਨੇ ਪਿਛਲੇ ਕੁਝ ਸਮੇਂ ਤੋਂ ਯੁੱ*ਧ ਨ*ਸ਼ਿ*ਆਂ ਵਿ*ਰੁੱ*ਧ ਅਭਿਆਨ ਚਲਾਇਆ ਹੋਇਆ ਹੈ ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਬੜੀ ਤੇਜ਼ੀ ਦੇ ਨਾਲ ਉਹਨਾਂ ਲੋਕਾਂ ਦੀਆਂ ਬਿਲਡਿੰਗਾਂ ਤੋੜ ਰਿਹਾ ਹੈ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਆਪਣੀ ਬਿਲਡਿੰਗਾਂ ਦੀ ਉਸਾਰੀ ਕੀਤੀ ਹੋਈ ਹੈ। ਇਸ ਤਹਿਤ ਸੁਜਾਨਪੁਰ ਦੇ ਇੱਕ ਬਿਲਡਿੰਗ ਡਿਮੋਲਾਈਜ਼ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਦੱਸ ਦਈਏ ਡਿਮੋਲਿਸ਼ ਕਰਨ ਤੋਂ ਬਾਅਦ ਇਹ ਜਾਣਕਾਰੀ ਜਿਹੜੀ ਹੈ ਪਠਾਨਕੋਟ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਦੱਸੀ ਹੈ, ਸਾਂਝੀ ਕੀਤੀ ਹੈ ਕਿ ਸਾਨੂੰ ਸੁਜਾਨਪੁਰ ਨਗਰ ਕੌਂਸਲ ਨੇ ਅਪਰੋਚ ਕੀਤਾ ਸੀ ਕਿ ਇੱਕ ਬਿਲਡਿੰਗ ਜਿਹੜੀ ਹੈ ਨਜਾਇਜ਼ ਤੌਰ ਤੇ ਅਗਾਂਹ ਵਧਾ ਕੇ ਬਣਾਈ ਜਾ ਰਹੀ ਹੈ, ਉਸ ਨੂੰ ਤੋੜਨਾ ਹੈ ਤੇ ਅਸੀਂ ਅੱਜ ਇੱਥੇ ਬਿਲਡਿੰਗ ਤੋੜਨ ਦੇ ਲਈ ਆਏ ਹਾਂ। ਤੇ ਉਹਨਾਂ ਨੇ ਵੀ ਦੱਸਿਆ ਕਿ ਪਰਿਵਾਰ ਤੇ ਨਸ਼ਾ ਤਸਕਰੀ ਨੂੰ ਲੈ ਕੇ 27 ਦੇ ਕਰੀਬ ਮੁਕੱਦਮੇ ਵੀ ਜਿਹੜੇ ਦਰਜ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇੱਦਾਂ ਦੀਆਂ ਕਾਰਵਾਈਆਂ ਡਿਪਟੀ ਕਮਿਸ਼ਨਰ ਨਸ਼ੇ ਦੇ ਵਿਰੁੱਧ ਦੇ ਨਿਰਦੇਸ਼ਾਂ ਅਨੁਸਾਰ ਜਿਹੜਾ ਹੈ ਯੁੱ*ਧ ਨ*ਸ਼ਿ*ਆਂ ਵਿ*ਰੁੱ*ਧ ਜਿਹੜਾ ਹੈ ਚਲਾਇਆ ਗਿਆ ਹੈ, ਇਸ ਦੇ ਤਹਿਤ ਅੱਗੇ ਵੀ ਕੀਤੀਆਂ ਜਾਣਗੀਆਂ।
ਦੇਖੋ, ਜਿਹੜੀ ਮਿਊਨਿਸਪਲ ਕੌਂਸਲ ਸੁਜਾਨਪੁਰ ਆ।
ਭਾਈ, ਮਾਈਕ ਥੱਲੇ ਕਰੋ।
ਮਾਈਕ ਥੱਲੇ ਕਰ ਥੋੜ੍ਹਾ ਜਿਹਾ, ਮਾਈਕ ਥੱਲੇ ਕਰ ਥੋੜ੍ਹਾ।
ਹਾਂਜੀ।
ਦੇਖੋ, ਮਿਊਨਿਸਪਲ ਕੌਂਸਲ ਜਿਹੜੀ ਹੈਗੀ ਆ ਸੁਜਾਨਪੁਰ ਦੀ ਆ, ਉਹਨਾਂ ਨੇ ਇੱਕ ਅਣਅਧਿਕਾਰਤ ਬਿਲਡਿੰਗ ਜਿਹੜੀ ਹੈਗੀ ਆ, ਜਿਹੜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਸੀ, ਉਹਨੂੰ ਡੈਮੋਲੀਸ਼ਨ ਵਾਸਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਸੀ। ਉਸ ਦੇ ਚੱਲਦਿਆਂ ਜਦੋਂ ਅਜਿਹੀਆਂ ਅਣਅਧਿਕਾਰਤ ਬਿਲਡਿੰਗਸ ਨੂੰ ਡੈਮੋਲੀਸ਼ਨ ਕਰਨ ਦਾ ਸਮਾਂ ਆਉਂਦਾ ਤੇ ਅਸੀਂ ਆਪਣਾ ਕ੍ਰਿਮੀਨਲ ਰਿਕਾਰਡ ਪੁਲਿਸ ਸਟੇਸ਼ਨ ਦਾ ਚੈੱਕ ਕਰਦੇ ਹਾਂ ਕਿ ਉਹਦੇ ਖਿਲਾਫ ਅਪਰਾਧਿਕ ਮਾਮਲੇ ਕੀ ਦਰਜ ਨੇ। ਸੋ ਉਸ ਸਕਰੂਟਨਿੰਗ ਦੇ ਦੌਰਾਨ ਪਤਾ ਚੱਲਿਆ ਕਿ ਇਹ ਜਿਹੜੀ ਬਿਲਡਿੰਗ ਹੈ, ਇਹ ਇੱਕ ਸਮਗਲਰ ਪਰਿਵਾਰ ਹੈ, ਜਿਨ੍ਹਾਂ ਦੇ ਪੂਰੀ ਫੈਮਿਲੀ ਦੇ ਖਿਲਾਫ 27 ਮੁਕੱਦਮੇ ਨਾਰਕੋਟਿਕਸ ਦੇ ਦਰਜ ਆ ਔਰ ਇਹ ਸੀਨਾ ਜ਼ੋਰੀ ਦੇ ਨਾਲ ਜਿਹੜੀ ਹੈਗੀ ਆ ਆਪਣੀ ਬਿਲਡਿੰਗ ਆ, ਇਹ ਇਹਨਾਂ ਨੇ ਇਮਾਰਤ ਕੀਤੀ ਹੈ, ਇੱਥੇ ਬਣਾਈ ਹੋਈ ਹੈ। ਉਹਨੂੰ ਅੱਜ ਮਿਊਨਿਸਪਲ ਕੌਂਸਲ ਸੁਜਾਨਪੁਰ ਦੇ ਅਧਿਕਾਰੀ, ਜਿਹਦੇ 'ਚ ਉਹਨਾਂ ਦੇ ਐਗਜ਼ੈਕਟਿਵ ਆਫੀਸਰ, ਉਹਨਾਂ ਦੀ ਟੀਮ, ਐਗਜ਼ੈਕਟਿਵ ਮੈਜਿਸਟ੍ਰੇਟ ਵੀ ਇੱਥੇ ਹਾਜ਼ਰ ਨੇ ਤੇ ਇਹ ਸਾਰੀ ਜਿਹੜੀ ਫੈਮਿਲੀ ਹੈਗੀ ਆ, ਇਹਦਾ ਉਹਨਾਂ ਦਾ ਪਿਛੋਕੜ ਜਿਹੜਾ ਹੈਗਾ, ਉਹ ਅਪਰਾਧਿਕ ਤੇ ਨਾਰਕੋਟਿਕਸ ਦੀ ਸਮਗਲਿੰਗ ਕਰਨ ਵਾਲਾ ਨਿਕਲਿਆ। ਸੋ ਇਹਨਾਂ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਲਿਪਤ ਹੈ ਜੀ।
ਸਰ, ਇਨ ਫਿਊਚਰ ਇਹ ਕਾਰਵਾਈਆਂ ਜਾਰੀ ਰਹਿਣਗੀਆਂ?
ਦੇਖੋ, ਜਿਵੇਂ ਜਿਵੇਂ ਸਾਨੂੰ ਕੋਈ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਆਫਿਸ ਵੱਲੋਂ ਡੈਮੋਲੀਸ਼ਨ ਜਿਹੜੀ ਹੈਗੀ ਆ ਗੈਰ ਕਾਨੂੰਨੀ ਇਮਾਰਤਾਂ ਸੰਬੰਧੀ ਆਵੇਗੀ, ਉਦੋਂ ਉਦੋਂ ਕਾਰਵਾਈਆਂ ਅੱਗੇ ਅਸੀਂ ਨੈਚੁਰਲੀ ਕੁਦਰਤੀ ਤੌਰ ਤੇ ਆ, ਅਸੀਂ ਉਹਨਾਂ ਨੂੰ ਜਿਹੜੀਆਂ ਬਿਲਡਿੰਗਸ ਵਾਸਤੇ ਆ, ਡੈਮੋਲੀਸ਼ਨ ਕਰਨ ਵਾਸਤੇ ਉਹ ਸਰਕਾਰੀ ਇਮਦਾਦ, ਪੁਲਿਸ ਦੀ ਮਦਦ ਦੀ ਇਮਦਾਦ ਦੇਣੀ ਆ, ਉਹ ਤਾਂ ਦਿੰਦੇ ਰਵਾਂਗੇ।
ਠੀਕ ਹੈ।
ਪੰਜਾਬ ਸਰਕਾਰ ਨੇ ਪਿਛਲੇ ਕੁਝ ਸਮੇਂ ਤੋਂ ਯੁੱ*ਧ ਨ*ਸ਼ਿ*ਆਂ ਵਿ*ਰੁ*ੱਧ ਅਭਿਆਨ ਚਲਾਇਆ ਹੋਇਆ ਹੈ ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਬੜੀ ਤੇਜ਼ੀ ਦੇ ਨਾਲ ਉਹਨਾਂ ਲੋਕਾਂ ਦੀਆਂ ਬਿਲਡਿੰਗਾਂ ਤੋੜ ਰਿਹਾ ਹੈ, ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਆਪਣੀ ਬਿਲਡਿੰਗਾਂ ਦੀ ਉਸਾਰੀ ਕੀਤੀ ਹੋਈ ਹੈ। ਇਸੇ ਤਹਿਤ ਸੁਜਾਨਪੁਰ ਦੇ ਇੱਕ ਬਿਲਡਿੰਗ ਡਿਮੋਲਾਈਜ਼ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਦੱਸ ਦਈਏ, ਡਿਮੋਲਿਸ਼ ਕਰਨ ਤੋਂ ਬਾਅਦ ਇਹ ਜਾਣਕਾਰੀ ਜਿਹੜੀ ਹੈ ਪਠਾਨਕੋਟ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਦੱਸੀ ਹੈ, ਸਾਂਝੀ ਕੀਤੀ ਹੈ ਕਿ ਸਾਨੂੰ ਸੁਜਾਨਪੁਰ ਨਗਰ ਕੌਂਸਲ ਨੇ ਅਪਰੋਚ ਕੀਤਾ ਸੀ ਕਿ ਇੱਕ ਬਿਲਡਿੰਗ ਜਿਹੜੀ ਹੈ ਨਜਾਇਜ਼ ਤੌਰ ਤੇ ਅਗਾਂਹ ਵਧਾ ਕੇ ਬਣਾਈ ਜਾ ਰਹੀ ਹੈ, ਉਸ ਨੂੰ ਤੋੜਨਾ ਹੈ ਤੇ ਅਸੀਂ ਅੱਜ ਇੱਥੇ ਬਿਲਡਿੰਗ ਤੋੜਨ ਦੇ ਲਈ ਆਏ ਹਾਂ। ਤੇ ਉਹਨਾਂ ਨੇ ਵੀ ਦੱਸਿਆ ਕਿ ਪਰਿਵਾਰ ਤੇ ਨਸ਼ਾ ਤਸਕਰੀ ਨੂੰ ਲੈ ਕੇ 27 ਦੇ ਕਰੀਬ ਮੁਕੱਦਮੇ ਵੀ ਜਿਹੜੇ ਦਰਜ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇੱਦਾਂ ਦੀਆਂ ਕਾਰਵਾਈਆਂ ਡਿਪਟੀ ਕਮਿਸ਼ਨਰ ਨਸ਼ੇ ਦੇ ਵਿਰੁੱਧ ਦੇ ਨਿਰਦੇਸ਼ਾਂ ਅਨੁਸਾਰ ਜਿਹੜਾ ਹੈ ਯੁੱ*ਧ ਨ*ਸ਼ਿ*ਆਂ ਵਿ*ਰੁ*ੱਧ ਜਿਹੜਾ ਹੈ ਚਲਾਇਆ ਗਿਆ ਹੈ, ਇਸ ਦੇ ਤਹਿਤ ਅੱਗੇ ਵੀ ਕੀਤੀਆਂ ਜਾਣਗੀਆਂ।
ਦੇਖੋ, ਜਿਹੜੀ ਮਿਊਨਿਸਪਲ ਕੌਂਸਲ ਸੁਜਾਨਪੁਰ ਆ,
ਭਾਈ, ਮਾਈਕ ਥੱਲੇ ਕਰੋ।
ਮਾਈਕ ਥੱਲੇ ਕਰ ਥੋੜ੍ਹਾ ਜਿਹਾ, ਮਾਈਕ ਥੱਲੇ ਕਰ ਥੋੜ੍ਹਾ। ਹਾਂਜੀ।
ਦੇਖੋ, ਮਿਊਨਿਸਪਲ ਕੌਂਸਲ ਜਿਹੜੀ ਹੈਗੀ ਆ ਸੁਜਾਨਪੁਰ ਦੀ ਆ, ਉਹਨਾਂ ਨੇ ਇੱਕ ਅਣਅਧਿਕਾਰਤ ਬਿਲਡਿੰਗ ਜਿਹੜੀ ਹੈਗੀ ਆ, ਜਿਹੜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਸੀ, ਉਹਨੂੰ ਡੈਮੋਲੀਸ਼ਨ ਵਾਸਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਸੀ।
ਉਸ ਦੇ ਚੱਲਦਿਆਂ ਜਦੋਂ ਅਜਿਹੀਆਂ ਅਨਅਧਿਕਾਰਤ ਬਿਲਡਿੰਗਸ ਨੂੰ ਡੈਮੋਲੀਸ਼ਨ ਕਰਨ ਦਾ ਸਮਾਂ ਆਉਂਦਾ ਤੇ ਅਸੀਂ ਆਪਣਾ ਕ੍ਰਿਮੀਨਲ ਰਿਕਾਰਡ ਪੁਲਿਸ ਸਟੇਸ਼ਨ ਦਾ ਚੈੱਕ ਕਰਦੇ ਹਾਂ ਕਿ ਉਹਦੇ ਖਿਲਾਫ ਅਪਰਾਧਿਕ ਮਾਮਲੇ ਕੀ ਦਰਜ ਨੇ। ਸੋ ਉਸ ਸਕਰੂਟਨਿੰਗ ਦੇ ਦੌਰਾਨ ਪਤਾ ਚੱਲਿਆ ਕਿ ਇਹ ਜਿਹੜੀ ਬਿਲਡਿੰਗ ਹੈ, ਇਹ ਇੱਕ ਸਮਗਲਰ ਪਰਿਵਾਰ ਹੈ, ਜਿਨ੍ਹਾਂ ਦੇ ਪੂਰੀ ਫੈਮਿਲੀ ਦੇ ਖਿਲਾਫ 27 ਮੁਕੱਦਮੇ ਨਾਰਕੋਟਿਕਸ ਦੇ ਦਰਜ ਹੈ ਔਰ ਇਹ ਸੀਨਾ ਜ਼ੋਰੀ ਦੇ ਨਾਲ ਜਿਹੜੀ ਹੈਗੀ ਆ ਆਪਣੀ ਬਿਲਡਿੰਗ ਆ, ਇਹ ਇਹਨਾਂ ਨੇ ਤਿਆਰ ਕੀਤੀ ਹੈ, ਇੱਥੇ ਬਣਾਈ ਹੋਈ ਹੈ। ਉਹਨੂੰ ਅੱਜ ਮਿਊਨਿਸਪਲ ਕੌਂਸਲ ਸੁਜਾਨਪੁਰ ਦੇ ਅਧਿਕਾਰੀ, ਜਿਹਦੇ 'ਚ ਉਹਨਾਂ ਦੇ ਐਗਜ਼ੈਕਟਿਵ ਆਫੀਸਰ, ਉਹਨਾਂ ਦੀ ਟੀਮ, ਐਗਜ਼ੈਕਟਿਵ ਮੈਜਿਸਟ੍ਰੇਟ ਵੀ ਇੱਥੇ ਹਾਜ਼ਰ ਨੇ। ਤੇ ਇਹ ਸਾਰੀ ਜਿਹੜੀ ਫੈਮਿਲੀ ਹੈਗੀ ਆ, ਇਹਦਾ ਇਹਨਾਂ ਦਾ ਪਿਛੋਕੜ ਜਿਹੜਾ ਹੈਗਾ, ਉਹ ਅਪਰਾਧਿਕ ਤੇ ਨਾਰਕੋਟਿਕਸ ਦੀ ਸਮਗਲਿੰਗ ਕਰਨ ਵਾਲਾ ਨਿਕਲਿਆ। ਸੋ ਇਹਨਾਂ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਲਿਪਤ ਹੈ ਜੀ।
ਸਰ, ਇਨ ਫਿਊਚਰ ਇਹ ਕਾਰਵਾਈਆਂ ਜਾਰੀ ਰਹਿਣਗੀਆਂ?
ਦੇਖੋ, ਜਿਵੇਂ ਜਿਵੇਂ ਸਾਨੂੰ ਕੋਈ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਆਫਿਸ ਵੱਲੋਂ ਡੈਮੋਲੀਸ਼ਨ ਜਿਹੜੀ ਹੈਗੀ ਆ ਗੈਰ ਕਾਨੂੰਨੀ ਇਮਾਰਤਾਂ ਸੰਬੰਧੀ ਆਵੇਗੀ, ਉਦੋਂ ਉਦੋਂ ਕਾਰਵਾਈਆਂ ਅੱਗੇ ਅਸੀਂ ਨੈਚੁਰਲੀ ਕੁਦਰਤੀ ਤੌਰ ਤੇ ਆ ਅਸੀਂ ਉਹਨਾਂ ਨੂੰ ਜਿਹੜੀਆਂ ਬਿਲਡਿੰਗਸ ਵਾਸਤੇ ਆ, ਡੈਮੋਲੀਸ਼ਨ ਕਰਨ ਵਾਸਤੇ ਉਹ ਸਰਕਾਰੀ ਇਮਦਾਦ, ਪੁਲਿਸ ਦੀ ਮਦਦ ਦੀ ਇਮਦਾਦ ਦੇਣੀ ਆ, ਉਹ ਤਾਂ ਦਿੰਦੇ ਰਵਾਂਗੇ।
ਠੀਕ ਹੈ।
ਪੰਜਾਬ ਸਰਕਾਰ ਨੇ ਪਿਛਲੇ ਕੁਝ ਸਮੇਂ ਤੋਂ ਯੁੱ*ਧ ਨ*ਸ਼ਿ*ਆਂ ਵਿ*ਰੁ*ੱਧ ਅਭਿਆਨ ਚਲਾਇਆ ਹੋਇਆ ਹੈ ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਬੜੀ ਤੇਜ਼ੀ ਦੇ ਨਾਲ ਉਹਨਾਂ ਲੋਕਾਂ ਦੀਆਂ ਬਿਲਡਿੰਗਾਂ ਤੋੜ ਰਿਹਾ ਹੈ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਆਪਣੀ ਬਿਲਡਿੰਗਾਂ ਦੀ ਉਸਾਰੀ ਕੀਤੀ ਹੋਈ ਹੈ। ਇਸ ਤਹਿਤ ਸੁਜਾਨਪੁਰ ਦੇ ਇੱਕ ਬਿਲਡਿੰਗ ਡਿਮੋਲਾਈਜ਼ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਦੱਸ ਦਈਏ ਡਿਮੋਲਿਸ਼ ਕਰਨ ਤੋਂ ਬਾਅਦ ਇਹ ਜਾਣਕਾਰੀ ਜਿਹੜੀ ਹੈ ਪਠਾਨਕੋਟ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਦੱਸੀ ਹੈ, ਸਾਂਝੀ ਕੀਤੀ ਹੈ ਕਿ ਸਾਨੂੰ ਸੁਜਾਨਪੁਰ ਨਗਰ ਕੌਂਸਲ ਨੇ ਅਪਰੋਚ ਕੀਤਾ ਸੀ ਕਿ ਇੱਕ ਬਿਲਡਿੰਗ ਜਿਹੜੀ ਹੈ ਨਜਾਇਜ਼ ਤੌਰ ਤੇ ਅਗਾਂਹ ਵਧਾ ਕੇ ਬਣਾਈ ਜਾ ਰਹੀ ਹੈ, ਉਸ ਨੂੰ ਤੋੜਨਾ ਹੈ ਤੇ ਅਸੀਂ ਅੱਜ ਇੱਥੇ ਬਿਲਡਿੰਗ ਤੋੜਨ ਦੇ ਲਈ ਆਏ ਹਾਂ। ਤੇ ਉਹਨਾਂ ਨੇ ਵੀ ਦੱਸਿਆ ਕਿ ਪਰਿਵਾਰ ਤੇ ਨਸ਼ਾ ਤਸਕਰੀ ਨੂੰ ਲੈ ਕੇ 27 ਦੇ ਕਰੀਬ ਮੁਕੱਦਮੇ ਵੀ ਜਿਹੜੇ ਦਰਜ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇੱਦਾਂ ਦੀਆਂ ਕਾਰਵਾਈਆਂ ਡਿਪਟੀ ਕਮਿਸ਼ਨਰ ਨਸ਼ੇ ਦੇ ਵਿਰੁੱਧ ਦੇ ਨਿਰਦੇਸ਼ਾਂ ਅਨੁਸਾਰ ਜਿਹੜਾ ਹੈ ਯੁੱ*ਧ ਨ*ਸ਼ਿ*ਆਂ ਵਿ*ਰੁ*ੱਧ ਜਿਹੜਾ ਹੈ ਚਲਾਇਆ ਗਿਆ ਹੈ, ਇਸ ਦੇ ਤਹਿਤ ਅੱਗੇ ਵੀ ਕੀਤੀਆਂ ਜਾਣਗੀਆਂ।
ਦੇਖੋ, ਜਿਹੜੀ ਮਿਊਨਿਸਪਲ ਕੌਂਸਲ ਸੁਜਾਨਪੁਰ ਆ,
ਭਾਈ, ਮਾਈਕ ਥੱਲੇ ਕਰੋ।
ਮਾਈਕ ਥੱਲੇ ਥੋੜ੍ਹਾ ਜਿਹਾ, ਮਾਈਕ ਥੱਲੇ ਕਰ ਦਿਓ। ਹਾਂਜੀ।
ਦੇਖੋ, ਮਿਊਨਿਸਪਲ ਕੌਂਸਲ ਜਿਹੜੀ ਹੈਗੀ ਆ ਸੁਜਾਨਪੁਰ ਦੀ ਆ, ਉਹਨਾਂ ਨੇ ਇੱਕ ਅਣਅਧਿਕਾਰਤ ਬਿਲਡਿੰਗ ਜਿਹੜੀ ਹੈਗੀ ਆ, ਜਿਹੜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਸੀ, ਉਹਨੂੰ ਡੈਮੋਲੀਸ਼ਨ ਵਾਸਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਸੀ। ਉਸ ਦੇ ਚੱਲਦਿਆਂ ਜਦੋਂ ਅਜਿਹੀਆਂ ਅਨਅਧਿਕਾਰਤ ਬਿਲਡਿੰਗਸ ਨੂੰ ਡੈਮੋਲੀਸ਼ਨ ਕਰਨ ਦਾ ਸਮਾਂ ਆਉਂਦਾ ਤੇ ਅਸੀਂ ਆਪਣਾ ਕ੍ਰਿਮੀਨਲ ਰਿਕਾਰਡ ਪੁਲਿਸ ਸਟੇਸ਼ਨ ਦਾ ਚੈੱਕ ਕਰਦੇ ਹਾਂ ਕਿ ਉਹਦੇ ਖਿਲਾਫ ਅਪਰਾਧਿਕ ਮਾਮਲੇ ਕੀ ਦਰਜ ਨੇ। ਸੋ ਉਸ ਸਕਰੂਟਨਿੰਗ ਦੇ ਦੌਰਾਨ ਪਤਾ ਚੱਲਿਆ ਕਿ ਇਹ ਜਿਹੜੀ ਬਿਲਡਿੰਗ ਹੈ, ਇਹ ਇੱਕ ਸਮਗਲਰ ਪਰਿਵਾਰ ਹੈ, ਜਿਨ੍ਹਾਂ ਦੇ ਪੂਰੀ ਫੈਮਿਲੀ ਦੇ ਖਿਲਾਫ 27 ਮੁਕੱਦਮੇ ਨਾਰਕੋਟਿਕਸ ਦੇ ਦਰਜ ਹੈ ਔਰ ਇਹ ਸੀਨਾ ਜ਼ੋਰੀ ਦੇ ਨਾਲ ਜਿਹੜੀ ਹੈਗੀ ਆ ਆਪਣੀ ਬਿਲਡਿੰਗ ਆ, ਇਹ ਇਹਨਾਂ ਨੇ ਤਿਆਰ ਕੀਤੀ ਆ, ਇੱਥੇ ਬਣਾਈ ਹੋਈ ਹੈ। ਉਹਨੂੰ ਅੱਜ ਮਿਊਨਿਸਪਲ ਕੌਂਸਲ ਸੁਜਾਨਪੁਰ ਦੇ ਅਧਿਕਾਰੀ, ਜਿਹਦੇ 'ਚ ਉਹਨਾਂ ਦੇ ਐਗਜ਼ੈਕਟਿਵ ਆਫੀਸਰ, ਉਹਨਾਂ ਦੀ ਟੀਮ, ਐਗਜ਼ੈਕਟਿਵ ਮੈਜਿਸਟ੍ਰੇਟ ਵੀ ਇੱਥੇ ਹਾਜ਼ਰ ਨੇ। ਤੇ ਇਹ ਸਾਰੀ ਜਿਹੜੀ ਫੈਮਿਲੀ ਹੈਗੀ ਆ, ਇਹਦਾ ਉਹਨਾਂ ਦਾ ਪਿਛੋਕੜ ਜਿਹੜਾ ਜਿਹੜਾ ਹੈਗਾ ਉਹ ਅਪਰਾਧਿਕ ਤੇ ਨਾਰਕੋਟਿਕਸ ਦੀ ਸਮਗਲਿੰਗ ਕਰਨ ਵਾਲਾ ਨਿਕਲਿਆ। ਸੋ ਇਹਨਾਂ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਲਿਪਤ ਹੈ ਜੀ।
ਸਰ, ਇਨ ਫਿਊਚਰ ਇਹ ਕਾਰਵਾਈਆਂ ਜਾਰੀ ਰਹਿਣਗੀਆਂ?
ਦੇਖੋ, ਜਿਵੇਂ ਜਿਵੇਂ ਸਾਨੂੰ ਕੋਈ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਆਫਿਸ ਵੱਲੋਂ ਡੈਮੋਲੀਸ਼ਨ ਜਿਹੜੀ ਹੈਗੀ ਆ ਗੈਰ ਕਾਨੂੰਨੀ ਇਮਾਰਤਾਂ ਸੰਬੰਧੀ ਆਵੇਗੀ, ਉਦੋਂ ਉਦੋਂ ਕਾਰਵਾਈਆਂ ਅੱਗੇ ਅਸੀਂ ਨੈਚੁਰਲੀ ਕੁਦਰਤੀ ਤੌਰ ਤੇ ਆ ਅਸੀਂ ਉਹਨਾਂ ਨੂੰ ਜਿਹੜੀਆਂ ਬਿਲਡਿੰਗਸ ਵਾਸਤੇ ਆ ਡੈਮੋਲੀਸ਼ਨ ਕਰਨ ਵਾਸਤੇ ਉਹ ਸਰਕਾਰੀ ਇਮਦਾਦ, ਪੁਲਿਸ ਦੀ ਮਦਦ ਦੀ ਇਮਦਾਦ ਦੇਣੀ ਆ, ਉਹ ਤਾਂ ਦਿੰਦੇ ਰਵਾਂਗੇ।
ਠੀਕ ਹੈ ਸਰ।
ਪੰਜਾਬ ਸਰਕਾਰ ਨੇ ਪਿਛਲੇ ਕੁਝ ਸਮੇਂ ਤੋਂ ਯੁੱ*ਧ ਨ*ਸ਼ਿ*ਆਂ ਵਿ*ਰੁ*ੱਧ ਅਭਿਆਨ ਚਲਾਇਆ ਹੋਇਆ ਹੈ ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਬੜੀ ਤੇਜ਼ੀ ਦੇ ਨਾਲ ਉਹਨਾਂ ਲੋਕਾਂ ਦੀਆਂ ਬਿਲਡਿੰਗਾਂ ਤੋੜ ਰਿਹਾ ਹੈ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਆਪਣੀ ਬਿਲਡਿੰਗਾਂ ਦੀ ਉਸਾਰੀ ਕੀਤੀ ਹੋਈ ਹੈ। ਇਸ ਤਹਿਤ ਸੁਜਾਨਪੁਰ ਦੇ ਇੱਕ ਬਿਲਡਿੰਗ ਡਿਮੋਲਾਈਜ਼ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਦੱਸ ਦਈਏ ਡਿਮੋਲਿਸ਼ ਕਰਨ ਤੋਂ ਬਾਅਦ ਇਹ ਜਾਣਕਾਰੀ ਜਿਹੜੀ ਹੈ ਪਠਾਨਕੋਟ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਦੱਸੀ ਹੈ, ਸਾਂਝੀ ਕੀਤੀ ਹੈ ਕਿ ਸਾਨੂੰ ਸੁਜਾਨਪੁਰ ਨਗਰ ਕੌਂਸਲ ਨੇ ਅਪਰੋਚ ਕੀਤਾ ਸੀ ਕਿ ਇੱਕ ਬਿਲਡਿੰਗ ਜਿਹੜੀ ਹੈ ਨਜਾਇਜ਼ ਤੌਰ ਤੇ ਅਗਾਂਹ ਵਧਾ ਕੇ ਬਣਾਈ ਜਾ ਰਹੀ ਹੈ, ਉਸ ਨੂੰ ਤੋੜਨਾ ਹੈ ਤੇ ਅਸੀਂ ਅੱਜ ਇੱਥੇ ਬਿਲਡਿੰਗ ਤੋੜਨ ਦੇ ਲਈ ਆਏ ਹਾਂ। ਤੇ ਉਹਨਾਂ ਨੇ ਵੀ ਦੱਸਿਆ ਕਿ ਪਰਿਵਾਰ ਤੇ ਨਸ਼ਾ ਤਸਕਰੀ ਨੂੰ ਲੈ ਕੇ 27 ਦੇ ਕਰੀਬ ਮੁਕੱਦਮੇ ਵੀ ਜਿਹੜੇ ਦਰਜ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇੱਦਾਂ ਦੀਆਂ ਕਾਰਵਾਈਆਂ ਡਿਪਟੀ ਕਮਿਸ਼ਨਰ ਨਸ਼ੇ ਦੇ ਵਿਰੁੱਧ ਦੇ ਨਿਰਦੇਸ਼ਾਂ ਅਨੁਸਾਰ ਜਿਹੜਾ ਹੈ ਯੁੱ*ਧ ਨ*ਸ਼ਿ*ਆਂ ਵਿ*ਰੁ*ੱਧ ਜਿਹੜਾ ਹੈ ਚਲਾਇਆ ਗਿਆ ਹੈ, ਇਸ ਦੇ ਤਹਿਤ ਅੱਗੇ ਵੀ ਕੀਤੀਆਂ ਜਾਣਗੀਆਂ।
ਦੇਖੋ, ਜਿਹੜੀ ਮਿਊਨਿਸਪਲ ਕੌਂਸਲ ਸੁਜਾਨਪੁਰ ਆ,
ਭਾਈ, ਮਾਈਕ ਥੱਲੇ ਕਰੋ।
ਮਾਈਕ ਥੱਲੇ ਕਰ ਥੋੜ੍ਹਾ ਜਿਹਾ, ਮਾਈਕ ਥੱਲੇ ਕਰ ਦਿਓ। ਹਾਂਜੀ।
ਦੇਖੋ, ਮਿਊਨਿਸਪਲ ਕੌਂਸਲ ਜਿਹੜੀ ਹੈਗੀ ਆ ਸੁਜਾਨਪੁਰ ਦੀ ਆ, ਉਹਨਾਂ ਨੇ ਇੱਕ ਅਣਅਧਿਕਾਰਤ ਬਿਲਡਿੰਗ ਜਿਹੜੀ ਹੈਗੀ ਆ, ਜਿਹੜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਸੀ, ਉਹਨੂੰ ਡੈਮੋਲੀਸ਼ਨ ਵਾਸਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਸੀ। ਉਸ ਦੇ ਚੱਲਦਿਆਂ ਜਦੋਂ ਅਜਿਹੀਆਂ ਅਣਅਧਿਕਾਰਤ ਬਿਲਡਿੰਗਸ ਨੂੰ ਡੈਮੋਲੀਸ਼ਨ ਕਰਨ ਦਾ ਸਮਾਂ ਆਉਂਦਾ ਤੇ ਅਸੀਂ ਆਪਣਾ ਕ੍ਰਿਮੀਨਲ ਰਿਕਾਰਡ ਪੁਲਿਸ ਸਟੇਸ਼ਨ ਦਾ ਚੈੱਕ ਕਰਦੇ ਹਾਂ ਕਿ ਉਹਦੇ ਖਿਲਾਫ ਅਪਰਾਧਿਕ ਮਾਮਲੇ ਕੀ ਦਰਜ ਨੇ। ਸੋ ਉਸ ਸਕਰੂਟਨਿੰਗ ਦੇ ਦੌਰਾਨ ਪਤਾ ਚੱਲਿਆ ਕਿ ਇਹ ਜਿਹੜੀ ਬਿਲਡਿੰਗ ਹੈ, ਇਹ ਇੱਕ ਸਮਗਲਰ ਪਰਿਵਾਰ ਹੈ ਜਿਨ੍ਹਾਂ ਦੇ ਪੂਰੀ ਫੈਮਿਲੀ ਦੇ ਖਿਲਾਫ 27 ਮੁਕੱਦਮੇ ਨਾਰਕੋਟਿਕਸ ਦੇ ਦਰਜ ਹੈ। ਔਰ ਇਹ ਸੀਨਾ ਜ਼ੋਰੀ ਦੇ ਨਾਲ ਜਿਹੜੀ ਹੈਗੀ ਆ ਆਪਣੀ ਬਿਲਡਿੰਗ ਆ, ਇਹ ਇਹਨਾਂ ਨੇ ਤਿਆਰ ਕੀਤੀ ਆ, ਇੱਥੇ ਬਣਾਈ ਹੋਈ ਹੈ। ਉਹਨੂੰ ਅੱਜ ਮਿਊਨਿਸਪਲ ਕੌਂਸਲ ਸੁਜਾਨਪੁਰ ਦੇ ਅਧਿਕਾਰੀ, ਜਿਹਦੇ 'ਚ ਉਹਨਾਂ ਦੇ ਐਗਜ਼ੈਕਟਿਵ ਆਫੀਸਰ, ਉਹਨਾਂ ਦੀ ਟੀਮ, ਐਗਜ਼ੈਕਟਿਵ ਮੈਜਿਸਟ੍ਰੇਟ ਵੀ ਇੱਥੇ ਹਾਜ਼ਰ ਨੇ। ਤੇ ਇਹ ਸਾਰੀ ਜਿਹੜੀ ਫੈਮਿਲੀ ਹੈਗੀ ਆ, ਇਹਦਾ ਉਹਨਾਂ ਦਾ ਪਿਛੋਕੜ ਜਿਹੜਾ ਜਿਹੜਾ ਹੈਗਾ ਉਹ ਅਪਰਾਧਿਕ ਤੇ ਨਾਰਕੋਟਿਕਸ ਦੀ ਸਮਗਲਿੰਗ ਕਰਨ ਵਾਲਾ ਨਿਕਲਿਆ।
ਸੋ ਇਹਨਾਂ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਲਿਪਤ ਹੈ ਜੀ।
ਸਰ, ਇਨ ਫਿਊਚਰ ਇਹ ਕਾਰਵਾਈਆਂ ਜਾਰੀ ਰਹਿਣਗੀਆਂ?
ਦੇਖੋ, ਜਿਵੇਂ ਜਿਵੇਂ ਸਾਨੂੰ ਕੋਈ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਆਫਿਸ ਵੱਲੋਂ ਡੈਮੋਲੀਸ਼ਨ ਜਿਹੜੀ ਹੈਗੀ ਆ ਗੈਰ ਕਾਨੂੰਨੀ ਇਮਾਰਤਾਂ ਸੰਬੰਧੀ ਆਵੇਗੀ, ਉਦੋਂ ਉਦੋਂ ਕਾਰਵਾਈਆਂ ਅੱਗੇ ਅਸੀਂ ਨੈਚੁਰਲੀ ਕੁਦਰਤੀ ਤੌਰ ਤੇ ਆ ਅਸੀਂ ਉਹਨਾਂ ਨੂੰ ਜਿਹੜੀਆਂ ਬਿਲਡਿੰਗਸ ਵਾਸਤੇ ਆ ਡੈਮੋਲੀਸ਼ਨ ਕਰਨ ਵਾਸਤੇ ਉਹ ਸਰਕਾਰੀ ਇਮਦਾਦ, ਪੁਲਿਸ ਦੀ ਮਦਦ ਦੀ ਇਮਦਾਦ ਦੇਣੀ ਆ, ਉਹ ਤਾਂ ਦਿੰਦੇ ਰਵਾਂਗੇ।
ਠੀਕ ਹੈ ਸਰ।
ਪੰਜਾਬ ਸਰਕਾਰ ਨੇ ਪਿਛਲੇ ਕੁਝ ਸਮੇਂ ਤੋਂ ਯੁੱ*ਧ ਨ*ਸ਼ਿ*ਆਂ ਵਿ*ਰੁ*ੱਧ ਅਭਿਆਨ ਚਲਾਇਆ ਹੋਇਆ ਹੈ ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਬੜੀ ਤੇਜ਼ੀ ਦੇ ਨਾਲ ਉਹਨਾਂ ਲੋਕਾਂ ਦੀਆਂ ਬਿਲਡਿੰਗਾਂ ਤੋੜ ਰਿਹਾ ਹੈ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਆਪਣੀ ਬਿਲਡਿੰਗਾਂ ਦੀ ਉਸਾਰੀ ਕੀਤੀ ਹੋਈ ਹੈ। ਇਸ ਤਹਿਤ ਸੁਜਾਨਪੁਰ ਦੇ ਇੱਕ ਬਿਲਡਿੰਗ ਡਿਮੋਲਾਈਜ਼ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਦੱਸ ਦਈਏ ਡਿਮੋਲਿਸ਼ ਕਰਨ ਤੋਂ ਬਾਅਦ ਇਹ ਜਾਣਕਾਰੀ ਜਿਹੜੀ ਹੈ ਪਠਾਨਕੋਟ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਦੱਸੀ ਹੈ, ਸਾਂਝੀ ਕੀਤੀ ਹੈ ਕਿ ਸਾਨੂੰ ਸੁਜਾਨਪੁਰ ਨਗਰ ਕੌਂਸਲ ਨੇ ਅਪਰੋਚ ਕੀਤਾ ਸੀ ਕਿ ਇੱਕ ਬਿਲਡਿੰਗ ਜਿਹੜੀ ਹੈ ਨਜਾਇਜ਼ ਤੌਰ ਤੇ ਅਗਾਂਹ ਵਧਾ ਕੇ ਬਣਾਈ ਜਾ ਰਹੀ ਹੈ, ਉਸ ਨੂੰ ਤੋੜਨਾ ਹੈ ਤੇ ਅਸੀਂ ਅੱਜ ਇੱਥੇ ਬਿਲਡਿੰਗ ਤੋੜਨ ਦੇ ਲਈ ਆਏ ਹਾਂ। ਤੇ ਉਹਨਾਂ ਨੇ ਵੀ ਦੱਸਿਆ ਕਿ ਪਰਿਵਾਰ ਤੇ ਨਸ਼ਾ ਤਸਕਰੀ ਨੂੰ ਲੈ ਕੇ 27 ਦੇ ਕਰੀਬ ਮੁਕੱਦਮੇ ਵੀ ਜਿਹੜੇ ਦਰਜ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇੱਦਾਂ ਦੀਆਂ ਕਾਰਵਾਈਆਂ ਡਿਪਟੀ ਕਮਿਸ਼ਨਰ ਨਸ਼ੇ ਦੇ ਵਿਰੁੱਧ ਦੇ ਨਿਰਦੇਸ਼ਾਂ ਅਨੁਸਾਰ ਜਿਹੜਾ ਹੈ ਯੁੱ*ਧ ਨ*ਸ਼ਿ*ਆਂ ਵਿ*ਰੁ*ੱਧ ਜਿਹੜਾ ਹੈ ਚਲਾਇਆ ਗਿਆ ਹੈ, ਇਸ ਦੇ ਤਹਿਤ ਅੱਗੇ ਵੀ ਕੀਤੀਆਂ ਜਾਣਗੀਆਂ।
ਦੇਖੋ, ਜਿਹੜੀ ਮਿਊਨਿਸਪਲ ਕੌਂਸਲ ਸੁਜਾਨਪੁਰ ਆ,
ਭਾਈ, ਮਾਈਕ ਥੱਲੇ ਕਰੋ।
ਮਾਈਕ ਥੱਲੇ ਕਰ ਥੋੜ੍ਹਾ ਜਿਹਾ, ਮਾਈਕ ਥੱਲੇ ਕਰ ਥੋੜ੍ਹਾ। ਹਾਂਜੀ।
ਦੇਖੋ, ਮਿਊਨਿਸਪਲ ਕੌਂਸਲ ਜਿਹੜੀ ਹੈਗੀ ਆ ਸੁਜਾਨਪੁਰ ਦੀ ਆ, ਉਹਨਾਂ ਨੇ ਇੱਕ ਅਣਅਧਿਕਾਰਤ ਬਿਲਡਿੰਗ ਜਿਹੜੀ ਹੈਗੀ ਆ, ਜਿਹੜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਸੀ, ਉਹਨੂੰ ਡੈਮੋਲੀਸ਼ਨ ਵਾਸਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਸੀ। ਉਸ ਦੇ ਚੱਲਦਿਆਂ ਜਦੋਂ ਅਜਿਹੀਆਂ ਅਣਅਧਿਕਾਰਤ ਬਿਲਡਿੰਗਸ ਨੂੰ ਡੈਮੋਲੀਸ਼ਨ ਕਰਨ ਦਾ ਸਮਾਂ ਆਉਂਦਾ ਤੇ ਅਸੀਂ ਆਪਣਾ ਕ੍ਰਿਮੀਨਲ ਰਿਕਾਰਡ ਪੁਲਿਸ ਸਟੇਸ਼ਨ ਦਾ ਚੈੱਕ ਕਰਦੇ ਹਾਂ ਕਿ ਉਹਦੇ ਖਿਲਾਫ ਅਪਰਾਧਿਕ ਮਾਮਲੇ ਕੀ ਦਰਜ ਨੇ। ਸੋ ਉਸ ਸਕਰੂਟਨਿੰਗ ਦੇ ਦੌਰਾਨ ਪਤਾ ਚੱਲਿਆ ਕਿ ਇਹ ਜਿਹੜੀ ਬਿਲਡਿੰਗ ਹੈ, ਇਹ ਇੱਕ ਸਮਗਲਰ ਪਰਿਵਾਰ ਹੈ ਜਿਨ੍ਹਾਂ ਦੇ ਪੂਰੀ ਫੈਮਿਲੀ ਦੇ ਖਿਲਾਫ 27 ਮੁਕੱਦਮੇ ਨਾਰਕੋਟਿਕਸ ਦੇ ਦਰਜ ਹੈ ਔਰ ਇਹ ਸੀਨਾ ਜ਼ੋਰੀ ਦੇ ਨਾਲ ਜਿਹੜੀ ਹੈਗੀ ਆ ਆਪਣੀ ਬਿਲਡਿੰਗ ਆ, ਇਹ ਇਹਨਾਂ ਨੇ ਇਮਾਰ ਕੀਤੀ ਹੈ, ਇੱਥੇ ਬਣਾਈ ਹੋਈ ਹੈ। ਉਹਨੂੰ ਅੱਜ ਮਿਊਨਿਸਪਲ ਕੌਂਸਲ ਸੁਜਾਨਪੁਰ ਦੇ ਅਧਿਕਾਰੀ, ਜਿਹਦੇ 'ਚ ਉਹਨਾਂ ਦੇ ਐਗਜ਼ੈਕਟਿਵ ਆਫੀਸਰ, ਉਹਨਾਂ ਦੀ ਟੀਮ, ਐਗਜ਼ੈਕਟਿਵ ਮੈਜਿਸਟ੍ਰੇਟ ਵੀ ਇੱਥੇ ਹਾਜ਼ਰ ਨੇ ਤੇ ਇਹ ਸਾਰੀ ਜਿਹੜੀ ਫੈਮਿਲੀ ਹੈਗੀ ਆ, ਇਹਦਾ ਇਹਨਾਂ ਦਾ ਪਿਛੋਕੜ ਜਿਹੜਾ ਹੈਗਾ ਉਹ ਅਪਰਾਧਿਕ ਤੇ ਨਾਰਕੋਟਿਕਸ ਦੀ ਸਮਗਲਿੰਗ ਕਰਨ ਵਾਲਾ ਨਿਕਲਿਆ। ਸੋ ਇਹਨਾਂ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਲਿਪਤ ਹੈ ਜੀ।
ਸਰ, ਇਨ ਫਿਊਚਰ ਇਹ ਕਾਰਵਾਈਆਂ ਜਾਰੀ ਰਹਿਣਗੀਆਂ?
ਦੇਖੋ, ਜਿਵੇਂ ਜਿਵੇਂ ਸਾਨੂੰ ਕੋਈ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਆਫਿਸ ਵੱਲੋਂ ਡੈਮੋਲੀਸ਼ਨ ਜਿਹੜੀ ਹੈਗੀ ਆ ਗੈਰ ਕਾਨੂੰਨੀ ਇਮਾਰਤਾਂ ਸੰਬੰਧੀ ਆਵੇਗੀ, ਉਦੋਂ ਉਦੋਂ ਕਾਰਵਾਈਆਂ ਅੱਗੇ ਅਸੀਂ ਨੈਚੁਰਲੀ ਕੁਦਰਤੀ ਤੌਰ ਤੇ ਆ ਅਸੀਂ ਉਹਨਾਂ ਨੂੰ ਜਿਹੜੀਆਂ ਬਿਲਡਿੰਗਸ ਵਾਸਤੇ ਆ ਡੈਮੋਲੀਸ਼ਨ ਕਰਨ ਵਾਸਤੇ ਉਹ ਸਰਕਾਰੀ ਇਮਦਾਦ, ਪੁਲਿਸ ਦੀ ਮਦਦ ਦੀ ਇਮਦਾਦ ਦੇਣੀ ਆ, ਉਹ ਤਾਂ ਦਿੰਦੇ ਰਵਾਂਗੇ।
ਠੀਕ ਹੈ ਸਰ।
ਪੰਜਾਬ ਸਰਕਾਰ ਨੇ ਪਿਛਲੇ ਕੁਝ ਸਮੇਂ ਤੋਂ ਯੁੱ*ਧ ਨ*ਸ਼ਿ*ਆਂ ਵਿ*ਰੁ*ੱਧ ਅਭਿਆਨ ਚਲਾਇਆ ਹੋਇਆ ਹੈ ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਬੜੀ ਤੇਜ਼ੀ ਦੇ ਨਾਲ ਉਹਨਾਂ ਲੋਕਾਂ ਦੀਆਂ ਬਿਲਡਿੰਗਾਂ ਤੋੜ ਰਿਹਾ ਹੈ ਜਿਨ੍ਹਾਂ ਨੇ ਨਜਾਇਜ਼